ਹਾਂਜੀ ਮਿੱਤਰੋ ਪਿਆਰਿਓ, ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਠੀਕ ਠਾਕ ਹੋ ਸਾਰੇ? ਵੀਡੀਓ ਇਹ ਤੁਸੀਂ ਸਾਰੇ ਲੋਕਾਂ ਨੇ ਦੇਖ ਲਈ ਹੋਣੀ, ਵਰਲਡ ਵਾਈਡ ਬਹੁਤ ਇਹ ਵਾਇਰਲ ਹੋਈ ਹੈ ਵੀਡੀਓ। ਸਰਦਾਰ ਬੰਦਾ ਟਰੱਕ ਚਲਾ ਰਿਹਾ, ਨਾਲ ਬੰਦਾ ਫੋਨ ਤੇ ਲੱਗਿਆ ਹੋਇਆ ਤੇ ਟਰੱਕ ਯੂ ਟਰਨ ਵੀ ਮਾਰਿਆ ਹਾਈਵੇ ਤੇ। ਹਾਈਵੇ ਤੇ ਮਤਲਬ ਜਿਹਨੂੰ ਅਸੀਂ ਸ਼ਾਇਦ ਮੋਟਰਵੇ ਵੀ ਕਹਿ ਦਿੰਦੇ ਹਾਂ ਭਾਰਤ ਦੇ ਵਿੱਚ। ਤੇ ਉਸ ਹਾਈਵੇ ਤੇ ਤੁਸੀਂ ਕਾਰ ਨਾਲ ਵੀ ਯੂ ਟਰਨ ਨਹੀਂ ਮਾਰ ਸਕਦੇ, ਟਰੱਕ ਨਾਲ ਤਾਂ ਬਹੁਤ ਦੂਰ ਦੀ ਗੱਲ ਆ। ਔਰ ਟਰੱਕ ਵੀ ਜਿਹੜਾ ਫੁੱਲ ਸਾਈਜ਼ ਤਰਵੰਜਾ ਫੁੱਟ ਟ੍ਰੇਲਰ ਜਿਹਦੇ ਨਾਲ ਹੁੰਦਾ, ਉਸ ਟਰੱਕ ਦੇ ਨਾਲ ਯੂ ਟਰਨ ਮਾਰੀ ਹੈ। ਔਰ ਯੂ ਟਰਨ ਮਾਰੀ ਵੀ ਉੱਥੇ ਆ ਜਿੱਥੇ ਯੂ ਟਰਨ ਦਾ ਬਕਾਇਦਾ ਸਾਈਨ ਵੀ ਲੱਗਾ ਕਿ ਯੂ ਟਰਨ ਨਹੀਂ ਮਾਰ ਸਕਦੇ। ਤੁਸੀਂ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ ਕਿਤੇ ਕਿਤੇ ਉਹ ਯੂ ਟਰਨ ਦੀ ਜਿਹੜੀ ਮਨਾਹੀ ਵਾਲਾ ਸਾਈਨ ਆ। ਤੇ ਹੁਣ ਗੱਲ ਇਹ ਹੈ ਕਿ ਇਹ ਸਾਡੇ ਸਰਦਾਰ ਹੀ ਭਾਈ ਨੇ। ਜਦੋਂ ਅਸੀਂ ਪੰਜਾਬੀਆਂ ਦੀ ਗੱਲ ਕਰਦੇ ਹਾਂ, ਜਦੋਂ ਇਹੋ ਜਿਹਾ ਕੁਝ ਹੁੰਦਾ ਤੇ ਫਿਰ ਕਈ ਲੋਕ ਇਹ ਸੋਚਦੇ ਨੇ, ਕਰਦੇ ਨੇ ਗੱਲਾਂ ਕਮੈਂਟਾਂ ਦੇ ਵਿੱਚ ਵੀ, ਭਾਜੀ ਤੁਸੀਂ ਪੰਜਾਬੀ ਪੰਜਾਬੀ ਨੂੰ ਭੰਡੀ ਜਾਂਦੇ ਆ। ਭੰਡਦੇ ਨਹੀਂ, ਅਸੀਂ ਆਪਣੇ ਲੋਕਾਂ ਨੂੰ ਸੁਧਾਰਨਾ ਚਾਹੁੰਦੇ ਹਾਂ, ਅਕਲ ਦੇਣਾ ਚਾਹੁੰਦੇ ਹਾਂ ਕਿ ਯਾਰ ਜਿਸ ਮੁਲਕ ਦੇ ਵਿੱਚ ਆਏ ਉੱਥੋਂ ਦੇ ਰੂਲ ਰੈਗੂਲੇਸ਼ਨਸ, ਉੱਥੇ ਦਾ ਸਿਸਟਮ, ਉੱਥੇ ਦੇ ਲੋਕਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੇ ਜੇ ਅਸੀਂ ਇਸ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਸਿਸਟਮ ਨੂੰ ਨਹੀਂ ਸਮਝਿਆ, ਉੱਥੋਂ ਦੇ ਰੂਲਸ ਨਹੀਂ ਸਮਝੇ, ਤੇ ਫਿਰ ਇਹਦਾ ਮਤਲਬ ਹੈ ਕਿ ਇੱਕ ਤੇ ਅਸੀਂ ਆਪਣੀ ਕਮਿਊਨਿਟੀ ਨੂੰ ਤੁੰਨ ਕੇ ਬੇਇੱਜ਼ਤ ਕਰਾਉਂਦੇ ਆ ਤੇ ਦੂਸਰਾ ਆਪਣੀ ਕਮਿਊਨਿਟੀ ਨੂੰ ਇਹਨਾਂ ਮੁਲਕਾਂ ਵਿੱਚੋਂ ਕਢਾਉਣ ਦੇ ਜ਼ਿੰਮੇਦਾਰ ਵੀ ਬਣਦੇ ਆ। ਹੁਣ ਇਹ ਬੰਦਾ ਟੋਟਲੀ ਇਲੀਗਲ, ਟੋਟਲੀ ਗੈਰ ਕਾਨੂੰਨੀ ਤੌਰ ਤੇ ਇਹ ਬੰਦੇ ਨੇ ਟਰਨ ਲਈ ਹੈ, ਯੂ ਟਰਨ, ਉਹ ਵੀ ਵੱਡੇ ਟ੍ਰੇਲਰ ਦੇ ਨਾਲ। ਤਿੰਨ ਇੱਕੋ ਪਰਿਵਾਰ ਦੇ ਉੱਥੇ ਲੋਕੀ ਮਰ ਗਏ ਨੇ ਥਾਂ ਤੇ ਹੀ। ਗੱਡੀ ਚਕਨਾ ਚੂਰ ਹੋ ਗਈ ਕਿਉਂਕਿ ਗੱਡੀ ਥੱਲੇ ਆ ਗਈ ਟ੍ਰੇਲਰ ਦੇ ਜਾ ਵੜੀ। ਹੁਣ ਇਹ ਦੱਸੋ, ਇਸ ਬੰਦੇ ਨੇ ਤੇ ਆਪਣੀ ਮਰਜ਼ੀ ਨਾਲ ਯੂ ਟਰਨ ਕਰ ਲਈ, ਪਰ ਉਹਨਾਂ ਤਿੰਨਾਂ ਲੋਕਾਂ ਦਾ ਕੀ ਕਸੂਰ ਸੀਗਾ ਜਿਹੜੇ ਇਸ ਬੰਦੇ ਦੀ ਅਣਗਹਿਲੀ ਕਰਕੇ, ਇਸ ਬੰਦੇ ਦੀ ਬੇਵਕੂਫੀ ਕਰਕੇ, ਉਹ ਪੰਜਾਬੀਆਂ ਵਾਲਾ ਜਿਹੜਾ ਧੱਕਾ ਹੁੰਦਾ ਨਾ ਵੀ ਅਸੀਂ ਬਸ ਕੁਛ ਨਾ ਕੁਛ ਟੇਢੀ ਉਂਗਲ ਨਾਲ ਘਿਓ ਕੱਢਣਾ ਹੀ ਆ, ਜਿੱਥੇ ਵੀ ਕੋਈ ਕਾਨੂੰਨ ਹੋਵੇ, ਜਿੱਥੇ ਵੀ ਕੋਈ ਸਿਸਟਮ ਹੋਵੇ, ਜਿੱਥੇ ਵੀ ਕੋਈ ਸਾਈਨ ਹੋਣ, ਅਸੀਂ ਉਹ ਕੁਛ ਨਹੀਂ ਦੇਖਣਾ ਤੇ ਆਪਣੀ ਮਰਜ਼ੀ ਕਰਨੀ, ਕਿਉਂਕਿ ਅਸੀਂ ਪੰਜਾਬੀ ਹੁੰਨੇ ਆ। ਅਸੀਂ ਇਹ ਵੀ ਹੁੰਦਾ ਲੈ ਕਰਕੇ ਦਿਖਾਵਾਂਗੇ, ਸਾਨੂੰ ਕੌਣ ਰੋਕ ਲਊ। ਆ ਦੇਖ ਲਓ ਫਿਰ ਚੰਦ ਚਾੜਿਆ। ਤੁਹਾਨੂੰ ਤਿੰਨ ਵੀਡੀਓ ਮੈਂ ਅੱਜ ਦਿਖਾਵਾਂਗਾ ਇਹੋ ਜਿਹੀਆਂ ਹੀ, ਔਰ ਗੱਲ ਕਰਨੀ ਆ ਸਿਰਫ ਇਹਨਾਂ ਟਰੱਕ ਵਾਲਿਆਂ ਦੀ ਨਹੀਂ, ਗੱਲ ਕਰਨੀ ਇਸ ਐਕਸੀਡੈਂਟ ਦੀ ਨਹੀਂ, ਸਿਰਫ ਇਸ ਯੂ ਟਰਨ ਦੀ ਨਹੀਂ ਇਕੱਲੀ ਗੱਲ ਕਰਨੀ। ਗੱਲ ਕਰਨੀ ਆ ਇਹ ਕਿ ਇਹ ਸਿਸਟਮ ਹੋ ਕਿਉਂ ਰਿਹਾ, ਜਿੰਨੇ ਵੀ ਐਕਸੀਡੈਂਟ ਹੋ ਨੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਲੋਕਾਂ ਦੇ ਹੀ ਐਕਸੀਡੈਂਟ ਕਿਉਂ ਹੋ ਰਹੇ ਨੇ, ਬੇਸ਼ੱਕ ਉਹ ਕਿਸੇ ਲੋਕਲ ਸਟਰੀਟ ਤੇ ਹੋਵੇ, ਬੇਸ਼ੱਕ ਕਿਤੇ ਹਾਈਵੇ ਤੇ ਹੋਵੇ ਤੇ ਬੇਸ਼ੱਕ ਕਿਸੇ ਪਾਰਕ ਦੇ ਵਿੱਚ ਹੋਵੇ।
ਪਾਰਕਾਂ ਦੇ ਵਿੱਚ ਤੁਹਾਨੂੰ ਪਤਾ ਗੱਡੀਆਂ ਵੀ ਜਾਂਦੀਆਂ ਨੇ, ਉੱਥੇ ਵੀ ਐਕਸੀਡੈਂਟ ਹੋ ਜਾਂਦੇ ਨੇ। ਉੱਥੇ ਬਕਾਇਦਾ ਪਾਰਕਿੰਗ ਬਣੀ ਹੁੰਦੀ ਹੈ, ਪਰ ਅਸੀਂ ਉਲਟੀ ਜਾਣਾ ਹੁੰਦਾ। ਇਹ ਸਾਡੇ ਪੰਜਾਬੀਆਂ ਦੇ ਸੁਭਾਅ ਵਿੱਚ ਆ ਚੁੱਕਾ। ਕਿਉਂ ਅਸੀਂ ਇਦਾਂ ਹੁੰਦਾ? ਇਹਦੇ ਵਿੱਚ ਸਿਰਫ ਇਹ ਡਰਾਈਵਰਾਂ ਦਾ ਕਸੂਰ ਨਹੀਂ, ਕਸੂਰ ਉਹਨਾਂ ਇੰਸਟ੍ਰਕਟਰਾਂ ਦਾ ਵੀ ਆ। ਅੱਜ ਮੈਂ ਤੁਹਾਨੂੰ ਪ੍ਰੂਫ ਵੀ ਦਿਖਾਵਾਂਗਾ, ਔਰ ਉਹਨਾਂ ਡਰਾਈਵਿੰਗ ਸਕੂਲਾਂ ਦਾ ਵੀ ਆ। ਬੇਸ਼ੱਕ ਉਹ ਕਾਰਾਂ ਦੇ ਡਰਾਈਵਿੰਗ ਸਕੂਲ ਹੋਣ, ਬੇਸ਼ੱਕ ਉਹ ਟਰੱਕ ਡਰਾਈਵਿੰਗ ਸਕੂਲ ਹੋਣ, ਉਹਨਾਂ ਦਾ ਵੀ ਕਸੂਰ ਹੈ, ਤੇ ਜਿਹੜੇ ਉੱਥੇ ਲਾਇਸੈਂਸ ਲੈਣ ਜਾਂਦੇ ਨੇ, ਲਾਇਸੈਂਸ ਲੈਣ ਜਾਂਦੇ ਨੇ, ਉਹਨਾਂ ਦਾ ਵੀ ਕਸੂਰ ਹੈ। ਦੇਖੋ, ਜਿਹੜੇ ਸਾਡੇ ਡਰਾਈਵਿੰਗ ਸਕੂਲ ਵਾਲੇ ਨੇ ਨਾ, ਇਦਾਂ ਦੀਆਂ ਐਡਾਂ ਕਰਦੇ ਨੇ। ਇੱਕ ਤੇ ਰੇਟ ਤੋੜਦੇ ਨੇ ਲੋਕਾਂ ਦੇ, ਗੋਰਿਆਂ ਦੇ ਰੇਟ ਵੀ ਖਰਾਬ ਕਰਦੇ ਨੇ। ਮਤਲਬ ਇੱਕ ਹੁੰਦਾ ਬਈ ਪੰਜਾਹ ਪਰਸੈਂਟ ਜਾਂ ਅੱਸੀ ਪਰਸੈਂਟ, ਇਹ ਤਾਂ ਮਤਲਬ ਸੌ ਪਰਸੈਂਟ ਹੀ ਉਹਨਾਂ ਦਾ ਰੇਟ ਤੋੜਨ ਤੇ ਹੋਏ ਪਏ ਨੇ। ਔਰ ਗੋਰੇ ਇਹਨਾਂ ਗੱਲਾਂ ਤੋਂ ਦੁਖੀ ਬਹੁਤ ਨੇ, ਤਦੇ ਹੀ ਗੋਰੇ ਹੁਣ ਦੁਖੀ ਹੋ ਕੇ ਕਹਿੰਦੇ ਨੇ go your go back your country, ਆਪਣੇ ਮੁਲਕ ਵਿੱਚ ਵਾਪਸ ਜਾਓ। ਉਹਨਾਂ ਦੇ ਰੇਟ ਖਰਾਬ ਕਰਤੇ, ਉਹਨਾਂ ਦੇ ਸਿਸਟਮ ਖਰਾਬ ਕਰਤੇ, ਉਹਨਾਂ ਦੇ ਰੂਲ ਰੈਗੂਲੇਸ਼ਨਸ ਨੂੰ ਇਦਾਂ ਤੋੜ ਰਹੇ ਨੇ। ਤੇ ਦੂਸਰੀ ਗੱਲ ਕਿ ਸਾਡੇ ਐਡਾਂ ਇਹੋ ਜਿਹੀਆਂ ਆਉਂਦੀਆਂ ਨੇ, ਤੁਹਾਨੂੰ ਬਹੁਤ ਥੋੜੇ ਪੈਸਿਆਂ ਤੇ ਲਾਇਸੈਂਸ ਦਿੱਤਾ ਜਾਊਗਾ ਇੱਕ, ਦੂਜਾ ਬਹੁਤ ਥੋੜੇ ਦਿਨਾਂ ਦੇ ਵਿੱਚ ਲਾਇਸੈਂਸ ਦਿੱਤਾ ਜਾਊਗਾ ਦੋ, ਤੀਜਾ ਪਹਿਲੀ ਟਰਾਈ ਦੇ ਵਿੱਚ ਹੀ ਤੁਹਾਨੂੰ ਤੁਹਾਡਾ ਜਿਹੜਾ ਰੋਡ ਟੈਸਟ ਆ ਉਹ ਪਾਸ ਕਰਾ ਦਿੱਤਾ ਜਾਊਗਾ। ਇਹ ਕਿੱਦਾਂ ਹੋ ਸਕਦਾ, ਦੱਸੋ ਪਹਿਲਾਂ? ਫਿਰ ਇੱਕ ਹੋਰ ਐਡ ਲਿਖੀ ਹੁੰਦੀ ਆ, ਤੁਸੀਂ ਪੇਪਰਾਂ ਤੇ ਵੀ ਦੇਖਦੇ ਹੋਵੋਗੇ ਜਿਹੜੀਆਂ ਐਡਾਂ ਹੁੰਦੀਆਂ ਨੇ। ਮੈਂ ਉਹ ਦਿਖਾਉਣਾ ਨਹੀਂ ਚਾਹੁੰਦਾ, ਸਾਰਾ ਕੁਝ ਐਡਾਂ ਹੈਗੇ ਨੇ, ਮੈਂ ਕਾਹਤੋਂ ਕਿਸੇ ਦੀ ਮਸ਼ਹੂਰੀ ਕਰਾਂ ਇਹੋ ਜਿਹੀ। ਤੇ ਉਹਨਾਂ ਦੇ ਉੱਪਰ ਲਿਖਿਆ ਹੁੰਦਾ, ਅਗਰ ਤੁਸੀਂ ਸਾਡੇ ਕੋਲੋਂ ਟਰੱਕ ਦਾ ਲਾਇਸੈਂਸ ਲਓਗੇ ਤੇ ਫੋਰਕਲਿਫਟ ਦਾ ਲਾਇਸੈਂਸ ਫ੍ਰੀ ਮਿਲੇਗਾ। ਫਿਰ ਤੁਹਾਡੇ ਕੋਲ ਜੇ ਇੰਡੀਆ ਦਾ ਲਾਇਸੈਂਸ ਨਹੀਂ ਹੈਗਾ, ਤੁਹਾਡਾ ਐਕਸਪੀਰੀਅੰਸ ਇੱਥੋਂ ਬਣਾ ਕੇ ਪਾ ਦਿੱਤਾ ਜਾਏਗਾ। ਸੋ ਇਹਦਾ ਮਤਲਬ ਉਹ ਵੀ ਡੁਪਲੀਕੇਟ। ਏਅਰ ਬ੍ਰੇਕਾਂ ਹੁੰਦੀਆਂ ਨੇ ਟਰੱਕ ਦੇ ਲਾਇਸੈਂਸ ਲਈ, ਏਅਰ ਬ੍ਰੇਕਾਂ ਤੁਹਾਡੀਆਂ ਪਾਸ ਕਰਾ ਦਿੱਤੇ ਜਾਣਗੇ ਟੈਸਟ। ਤੁਸੀਂ ਬੇਸ਼ੱਕ ਕਿਤੇ ਗੱਡੀ ਚਲਾਈ ਜਾਂ ਨਹੀਂ ਚਲਾਈ, ਕਿਸੇ ਗੱਲੋਂ ਘਬਰਾਉਣਾ ਨਹੀਂ, ਤੁਹਾਨੂੰ ਬਹੁਤ ਜਲਦੀ ਥੋੜੇ ਦਿਨਾਂ ਦੇ ਵਿੱਚ ਹੀ, ਇੰਨੇ ਦਿਨਾਂ ਦੇ ਵਿੱਚ ਤੁਹਾਨੂੰ ਲਾਇਸੈਂਸ ਦਿੱਤਾ ਜਾਏਗਾ। ਤੇ ਠੇਕੇ ਕੀਤੇ ਜਾਂਦੇ ਨੇ ਟਰੱਕਾਂ ਦੇ, ਟ੍ਰੇਲਰਾਂ ਦੇ ਲਾਇਸੈਂਸ ਵਾਸਤੇ, ਡਰਾਈਵਿੰਗ ਲਾਇਸੈਂਸ ਵਾਸਤੇ ਟਰੱਕਾਂ ਦੇ ਜਿਹੜੇ ਠੇਕੇ ਕੀਤੇ ਜਾਂਦੇ ਨੇ ਕਿ ਇੰਨੇ ਦਿਨਾਂ ਦੇ ਵਿੱਚ ਤੁਹਾਡਾ ਲਾਇਸੈਂਸ ਮੁਕੰਮਲ ਹੋ ਜਾਏਗਾ, ਗਰੰਟਿਡ। ਤੁਹਾਨੂੰ ਕਿੱਦਾਂ ਪਤਾ ਕਿ ਜਿਹੜਾ ਬੰਦਾ ਤੁਹਾਡੇ ਕੋਲ ਆ ਰਿਹਾ ਉਹਨੇ ਕਦੇ ਕਾਰ ਜਾਂ ਸਾਈਕਲ, ਮੋਟਰਸਾਈਕਲ ਕਦੇ ਚਲਾਇਆ ਵੀ ਆ ਜਾਂ ਟਰਾਲੀ ਚਲਾਈ ਕਦੇ? ਟਰੈਕਟਰ, ਆਈ ਮੀਨ ਟਰੈਕਟਰ ਤੇ ਟਰਾਲੀ ਦਾ ਕੰਬੀਨੇਸ਼ਨ, ਇਹ ਨਾ ਕੋਈ ਸੋਚੋ ਟਰਾਲੀ ਕੌਣ ਚਲਾਉਂਦਾ। ਤੇ ਤੁਸੀਂ ਇੰਸਟ੍ਰਕਟਰ ਤੇ ਜਿਹੜੇ ਡਰਾਈਵਿੰਗ ਸਕੂਲ, ਉਹ ਨੱਬੇ ਪਰਸੈਂਟ ਜ਼ਿੰਮੇਵਾਰ ਨੇ ਇਹਨਾਂ ਚੀਜ਼ਾਂ ਦੇ। ਗੋਰਿਆਂ ਦੇ ਸਕੂਲ ਨੇ ਇੱਥੇ ਡਰਾਈਵਿੰਗ ਸਕੂਲ ਦੇ, ਕਾਰਾਂ ਦੇ ਵੀ, ਟਰੱਕਾਂ ਦੇ ਵੀ, ਕਿਆ ਰੇਟ ਉਹਨਾਂ ਦੇ ਜ਼ਰੂਰ ਜ਼ਿਆਦਾ ਆ, ਪਰ ਉਹ ਐਸਾ ਪਰਫੈਕਟ ਡਰਾਈਵਰ ਬਣਾ ਕੇ ਕੱਢਦੇ ਨੇ ਤੁਹਾਨੂੰ ਕਿ ਤੁਸੀਂ ਤੁਹਾਨੂੰ ਕੋਈ ਓਏ ਨਹੀਂ ਕਹਿ ਸਕਦਾ।
ਤੁਹਾਨੂੰ ਰੂਲ ਰੈਗੂਲੇਸ਼ਨਸ ਇੱਦਾਂ ਸਮਝਾਉਂਦੇ ਨੇ ਕਿ ਤੁਹਾਨੂੰ ਅਹਿਸਾਸ ਹੋਏਗਾ ਕਿ ਵਾਕਿਆ ਹੀ ਤੁਹਾਨੂੰ ਲੱਗੇਗਾ ਕਿ ਮੈਂ ਵਾਕਿਆ ਪਰਫੈਕਟ ਡਰਾਈਵਰ ਹਾਂ। ਜੇ ਟਰੱਕਾਂ ਦੇ ਲਾਇਸੈਂਸ ਦੀ ਗੱਲ ਕਰੀਏ, ਇੱਥੇ ਹੰਬਰ ਕਾਲਜ ਤੇ ਹੋਰ ਕੁਝ ਗੋਰਿਆਂ ਦੇ ਟਰੱਕ ਡਰਾਈਵਿੰਗ ਸਕੂਲ ਨੇ, ਉਹ ਪੈਸੇ ਜ਼ਰੂਰ ਠੋਕਵੇਂ ਲੈਂਦੇ ਨੇ। ਦੇਖੋ ਰੇਟ ਦਾ ਫਰਕ ਦੇਖੋ, ਉਹ ਪੰਜ ਛੇ ਸੱਤ ਹਜ਼ਾਰ ਡਾਲਰ ਲੈਂਦੇ ਨੇ ਤੇ ਸਾਡੇ ਲੋਕੀ ਤੇਰਾਂ ਤੇਰਾਂ ਸੌ ਤੇ ਵੀ ਕਹਿੰਦੇ ਲਾਇਸੈਂਸ ਲੈ ਲਓ, ਹਜ਼ਾਰ ਹਜ਼ਾਰ ਤੇ ਵੀ, ਨੌ ਨੌ ਸੌ ਤੇ ਵੀ, ਪੰਦਰਾਂ ਪੰਦਰਾਂ ਸੌ ਤੇ ਵੀ ਕਹਿੰਦੇ ਲਾਇਸੈਂਸ ਲੈ ਲਾਂਗੇ। ਔਰ ਜਿਹੜੇ ਡਰਾਈਵਿੰਗ ਲਾਇਸੈਂਸ ਦਿੰਦੇ ਨੇ ਡਰਾਈਵਿੰਗ ਸਕੂਲ ਵਾਲੇ, ਉਹਨਾਂ ਨੇ ਉਹ ਲਾਇਸੈਂਸ ਲੈਣ ਵਾਲੇ ਤੋਂ ਵੀ ਜ਼ਿਆਦਾ ਕਾਹਲੇ ਹੁੰਦੇ ਨੇ, ਕਿਉਂਕਿ ਉਹਨਾਂ ਨੇ ਲਾਈਨਾਂ ਲਾਈਆਂ ਹੋਈਆਂ ਨੇ ਔਰ ਕਹਿੰਦੇ ਫਟਾਫਟ ਕੰਮ ਨਿਬੇੜੋ, ਜਾਓ ਤੇ ਜਾਓ ਲੋਕਾਂ ਨੂੰ ਮਾਰੋ। ਤੇ ਜਿਹੜੇ ਹੰਬਰ ਕਾਲਜ ਵਰਗੇ ਜਿਹੜੇ ਗੋਰਿਆਂ ਦੇ ਸਕੂਲ ਨੇ, ਡਾਲਰ ਜ਼ਰੂਰ ਪੰਜ ਸੱਤ ਹਜ਼ਾਰ ਲੈਂਦੇ ਨੇ, ਪਰ ਉਹ ਡਰਾਈਵਿੰਗ ਸਕੂਲ ਡਰਾਈਵਿੰਗ ਸਿਰਫ ਡਰਾਈਵਿੰਗ ਨਹੀਂ ਸਿਖਾਉਂਦੇ, ਉਹ ਬੰਦੇ ਤੁਹਾਨੂੰ ਤਕਰੀਬਨ ਸੱਤਰ ਪਰਸੈਂਟ ਮਕੈਨਿਕ ਬਣਾ ਕੇ ਉੱਥੋਂ ਕੱਢਦੇ ਨੇ, ਤਾਂ ਕਿ ਜੇ ਤੁਹਾਡਾ ਟਰੱਕ ਕਿਤੇ ਰਸਤੇ ਵਿੱਚ ਮਾੜਾ ਮੋਟਾ ਖਰਾਬ ਹੋ ਜਾਵੇ, ਤੁਸੀਂ ਖੁਦ ਵੀ ਉਹਦੀ ਰਿਪੇਅਰ ਕਰ ਸਕੋ। ਇਹ ਚੀਜ਼ਾਂ ਉਹ ਸਿਖਾਉਂਦੇ ਨੇ ਤੇ ਤਦੇ ਹੀ ਉਹਨਾਂ ਦੇ ਲਾਇਸੈਂਸ ਦੇਖ ਕੇ। ਦੂਸਰੀ ਗੱਲ, ਜਿਹੜਾ ਸਾਡੇ ਡਰਾਈਵਿੰਗ ਪੰਜਾਬੀ ਸਕੂਲ ਆ ਨਾ, ਉਹਨਾਂ ਦਾ ਲਾਇਸੈਂਸ ਦੇਖ ਕੇ ਜੋਬਾਂ ਵੀ ਨਹੀਂ ਮਿਲਦੀਆਂ, ਸਪੈਸ਼ਲੀ ਗੋਰਿਆਂ ਕੋਲੋਂ। ਆਪਣਿਆਂ ਕੋਲੋਂ ਹੀ ਜੋਬਾਂ ਮਿਲਦੀਆਂ ਨੇ ਤੇ ਫਿਰ ਆਪਣਿਆਂ ਕੋਲੋਂ ਤੁਸੀਂ ਧਰਨੇ ਵੀ ਲੱਗਦੇ ਦੇਖਦੇ ਹੋ, ਜਿਹੜੇ ਮਾਲਕ ਨੇ ਟਰੱਕ ਡਰਾਈਵਰਾਂ ਦੇ, ਉਹਨਾਂ ਦੇ ਘਰਾਂ ਦੇ ਮੂਹਰੇ ਧਰਨੇ ਵੀ ਹੁਣ ਲੱਗੇ ਦੇਖਦੇ ਹੋ ਕਿ ਪੈਸੇ ਮਾਰਦੇ ਨੇ। ਤੇ ਜਿਹੜੇ ਗੋਰਿਆਂ ਕੋਲੋਂ ਲਾਇਸੈਂਸ ਲੈਂਦੇ ਨੇ, ਹੱਸ ਕੇ ਜੋਬ ਮਿਲਦੀ ਆ ਗੋਰਿਆਂ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ, ਔਰ ਪੇ ਰੇਟ ਵੀ ਬਹੁਤ ਸੋਹਣਾ ਮਿਲਦਾ। ਔਰ ਗੋਰੇ ਇਸ ਗੱਲ ਤੋਂ ਵੀ, ਜਦੋਂ ਤੁਸੀਂ ਡਰਾਈਵਿੰਗ ਸਕੂਲ ਚੋਂ ਲਾਇਸੈਂਸ ਲੈ ਕੇ ਆਪਣੀਆਂ ਜੋਬਾਂ ਤੇ ਜਾਂਦੇ ਹੋ, ਇਸ ਗੱਲ ਤੋਂ ਵੀ ਬੜੇ ਦੁਖੀ ਨੇ ਕਿ ਸਾਡੇ ਜਿਹੜੇ ਜੋਬਾਂ ਦੇ ਜਿਹੜੇ ਮਾਈਲਸ ਦੀ ਪੇ ਹੁੰਦੀ, ਉਹਨਾਂ ਨੂੰ ਵੀ ਤੁਸੀਂ ਤੋੜ ਭੰਨ ਰਹੇ ਹੋ, ਬੁਰੀ ਤਰ੍ਹਾਂ ਉਹਨਾਂ ਨੂੰ ਹਲਾਕ ਕਰ ਰਹੇ ਹੋ। ਐਕਚੁਅਲੀ ਤੁਹਾਨੂੰ ਇੰਸਟ੍ਰਕਟਰ ਜਾਂ ਡਰਾਈਵਿੰਗ ਸਕੂਲ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਡਰਾਈਵਿੰਗ ਸਕੂਲ ਦਾ ਇੱਕ ਬੜਾ ਕਮਾਲ ਦਾ ਪ੍ਰੂਫ ਦਿਖਾਉਣਾ। ਪਿੱਛੇ ਜਿਹੇ ਵੀਡੀਓ ਬੜੀ ਵਾਇਰਲ ਹੋਈ ਸੀਗੀ, ਤੁਸੀਂ ਦੇਖੋ, ਇਹ ਡਰਾਈਵਿੰਗ ਸਕੂਲ ਵਾਲੀ ਕੁੜੀ ਆ ਔਰ ਇਹ ਮੈਂ ਵੀਡੀਓ ਚਲਾ ਦਿੰਦਾ ਨਾਲ ਨਾਲ ਤਾਂ ਕਿ ਤੁਹਾਨੂੰ ਨਜ਼ਰ ਆਉਂਦੀ ਰਹੇ।
With this guy right here.
ਆਹ ਦੇਖੋ video, let me off the audio for now.
Let's find out what's going on. Sorry, not to
ਇਹ ਦੇਖੋ, ਤੁਸੀਂ ਦੇਖੀ ਜਾਓ, ਇਹ ਵੀ ਹਾਈਵੇ ਤੇ। ਸਟੋਰੀ ਦੇਖੋ, ਕਹਾਣੀ ਦੇਖੋ, ਅਸੀਂ ਇੰਡੀਅਨ ਜਾਂ ਪੰਜਾਬੀ ਇੱਥੇ ਕਰਦੇ ਕਿੱਦਾਂ ਆ ਬਿਜ਼ਨਸ। ਇਹ ਇੰਸਟ੍ਰਕਟਰ ਆ ਡਰਾਈਵਿੰਗ ਸਕੂਲ ਦੀ, ਪਲੇਟ ਵੀ ਤੁਹਾਨੂੰ ਨਜ਼ਰ ਆਏਗੀ, ਨੰਬਰ ਵੀ ਨਜ਼ਰ ਆਏਗਾ। ਆ ਦੇਖੋ ਸਾਰਾ ਕੁਝ, ਕਿਹੜਾ ਡਰਾਈਵਿੰਗ ਸਕੂਲ ਆ, ਨਿਊ ਮੈਥਡਸ, ਕਿਉਂ ਕੀ ਨਿਊ ਮੈਥਡਸ ਦੇ ਰਹੇ ਨੇ, ਇਹ ਤੁਹਾਨੂੰ ਹੁਣ ਦੱਸਾਂਗਾ ਮੈਂ। ਇਹ ਦੇਖੋ, ਹਾਈ ਇਹ ਕੁੜੀ ਨੇ ਨਾਲ ਦੇ ਸਟੂਡੈਂਟ ਆ ਕੁੜੀ ਜਿਹਦਾ ਜਿਹਨੂੰ ਲਾਇਸੈਂਸ ਇਹਨਾਂ ਦੇਣਾ, ਇਹਨੂੰ ਜਾ ਰਹੀ ਆ ਦੂਸਰੇ ਸ਼ਹਿਰ ਦੇ ਵਿੱਚ। ਇਹ ਵੀ ਮੈਂ ਦੱਸਾਂਗਾ ਦੂਸਰੇ ਸ਼ਹਿਰ ਵਿੱਚ ਅਸੀਂ ਕਿਉਂ ਜਾਂਦੇ ਹਾਂ, ਹਾਲਾਂਕਿ ਹਰ ਚੀਜ਼ ਸਾਡੇ ਆਪਣੇ ਸ਼ਹਿਰ ਦੇ ਵਿੱਚ ਆ। ਇਹ ਦੂਸਰੇ ਸ਼ਹਿਰ ਦੇ ਵਿੱਚ ਇਹ ਕੁੜੀ ਨੂੰ ਡਰਾਈਵਿੰਗ ਟੈਸਟ ਵਾਸਤੇ ਲੈ ਕੇ ਜਾ ਰਹੀ ਆ, ਕਿਉਂਕਿ ਉਹਦਾ ਡਰਾਈਵਿੰਗ ਟੈਸਟ ਆ। ਘਰੋਂ ਲੇਟ ਚੱਲੇ ਤੇ ਟ੍ਰੈਫਿਕ ਬਹੁਤ ਸੀਗੀ। ਇਸ ਜਿਹੜੀ ਇੰਸਟ੍ਰਕਟਰ ਆ, ਉਹੀ ਚਲਾ ਰਹੀ ਗੱਡੀ ਔਰ ਇਸ ਇੰਸਟ੍ਰਕਟਰ ਨੇ ਦੇਖੋ, ਇਹ ਇਹਨਾਂ ਦਾ ਕੰਮ ਆ ਰੂਲ ਸਮਝਾਉਣਾ ਕਿ ਤੁਸੀਂ ਇਦਾਂ ਨਹੀਂ ਕਰ ਸਕਦੇ। ਹਾਈਵੇ ਤਾਂ ਕੀ, ਲੋਕਲ ਸਟਰੀਟ ਤੇ ਵੀ ਤੁਸੀਂ ਜਿੱਥੇ ਸਾਈਨ ਲੱਗੇ ਨੇ, UTURN ਨਹੀਂ ਕਰ ਸਕਦੇ, ਉੱਥੋਂ ਤੁਸੀਂ UTURN ਨਹੀਂ ਕਰ ਸਕਦੇ। ਪਰ ਇਹ ਜਿਹੜੀ ਡਰਾਈਵਿੰਗ ਇੰਸਟ੍ਰਕਟਰ ਆ, ਵੀਡੀਓ ਨਾਲੋਂ ਨਾਲ ਮੈਂ ਪਲੇ ਕਰ ਦਿੰਦਾ। ਇਹ ਸਕੂਲ ਇੰਸਟ੍ਰਕਟਰ ਆ ਕੁੜੀ, ਜਿਹੜੇ ਤੁਹਾਨੂੰ ਟੀਚ ਕਰਦੇ ਨੇ, ਜਿਹੜੇ ਤੁਹਾਨੂੰ ਸਿਖਾਉਂਦੇ ਨੇ ਕਿ ਡਰਾਈਵਿੰਗ ਕਿੱਦਾਂ ਕਰਨੀ ਆ, ਕਿਹੜੀਆਂ ਲਾਈਨਾਂ ਕਿਵੇਂ ਚੇਂਜ ਕਰਨੀਆਂ ਔਰ ਇੱਥੇ ਰੂਲ ਕਿਹੜੇ ਨੇ, ਕਿੱਥੋਂ UTURN ਕਰ ਸਕਦੇ, ਕਿੱਥੋਂ ਨਹੀਂ ਕਰ ਸਕਦੇ, ਕਿੱਥੇ ਸਟਾਪ ਸਾਈਨ ਹੋਣਾ, ਕਿੱਥੇ ਸਪੀਡ ਦੇਖਣੀ ਹੈ, ਕਿੱਥੇ ਕੈਮਰੇ ਦੇਖੇ, ਹਰ ਚੀਜ਼ ਇਸ ਕੁੜੀ ਦੀ ਜ਼ਿੰਮੇਵਾਰੀ ਬਣਦੀ ਆ ਨਵੇਂ ਸਟੂਡੈਂਟ ਨੂੰ ਸਮਝਾਉਣਾ। ਪਰ ਇਹ ਕੁੜੀ ਜਿਹੜੀ ਸਟੂਡੈਂਟ, ਜਿਹੜੀ ਟੀਚਰ ਹੈਗੀ ਆ, ਇੰਸਟ੍ਰਕਟਰ ਆ ਇਹ ਸਕੂਲ ਦੀ, ਜਿਹੜੇ ਤੁਸੀਂ ਸਾਈਨ ਵੀ ਦੇਖ ਰਹੇ ਹੋ ਬਕਾਇਦਾ ਕਾਰ ਦੇ ਸਾਰਾ ਕੁਝ, ਇਹਨੇ ਖੁਦ UTURN ਕੀਤੀ ਆ ਹਾਈਵੇ ਤੇ। ਹਾਈਵੇ ਤੇ ਜਿੱਥੇ ਤੁਸੀਂ ਮਤਲਬ ਸੋਚ ਵੀ ਨਹੀਂ ਸਕਦੇ ਕਿ ਅਸੀਂ UTURN ਕਰੀਏ, ਸਾਈਨ ਵੀ ਬਕਾਇਦਾ ਲੱਗੇ ਹੋਏ ਨੇ ਉੱਥੇ। ਉੱਥੇ ਥੋੜਾ ਜਿਹਾ ਕੱਟ ਹੁੰਦਾ ਗੱਡੀ ਮੋੜਨ ਵਾਸਤੇ, ਉਹ ਆਮ ਜਿਹੜੇ ਡਰਾਈਵਰ ਨੇ, ਕਾਰਾਂ ਟਰੱਕ ਜਾਂਦੇ ਨੇ, ਉਹਨਾਂ ਵਾਸਤੇ ਨਹੀਂ ਹੁੰਦਾ, ਉਹ ਹੁੰਦਾ ਪੁਲਿਸ ਵਾਲਿਆਂ ਵਾਸਤੇ ਤੇ ਐਮਰਜੈਂਸੀ ਵਾਸਤੇ, ਜਦੋਂ ਉਹਨਾਂ ਨੂੰ UTURN ਕਿਤੇ ਮਾਰਨੀ ਪਵੇ ਐਮਰਜੈਂਸੀ ਵਾਸਤੇ। ਤੇ ਇਹ ਕੁੜੀ ਨੇ ਦੇਖਿਆ ਬਸ ਘਾਹ ਘੂਹ ਦੇ ਵਿੱਚ ਦੀ ਗੱਡੀ ਘੁਮਾਈ, ਉੱਥੇ ਦੇਖ ਲਓ ਇੱਕਦਮ ਫਿਰ ਭੁੰਡਾਂ ਵਾਂਗੂ ਨਿਕਲ ਆਉਂਦੇ ਨੇ ਪੁਲਿਸ ਵਾਲੇ। ਇੱਥੇ ਹਾਈਵੇ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਤੇ ਸੈਟਲਾਈਟ ਸਿਸਟਮ ਆ ਨਾ, ਇਹ ਨਾ ਦੇਖੋ ਕੈਮਰਾ ਹੈਗਾ ਜਾਂ ਨਹੀਂ ਹੈਗਾ, ਸੈਟਲਾਈਟ ਸਿਸਟਮ ਆ। ਔਰ ਡੇਢ ਕੁ ਮਿੰਟ, ਡੇਢ ਮਿੰਟ ਤਾਂ ਬਹੁਤ ਦੂਰ ਦੀ ਗੱਲ ਆ, ਤੀਹ ਕੁ ਸੈਕਿੰਡ ਹੀ ਲੱਗਦੇ ਨੇ ਤੇ ਪੁਲਿਸ ਵਾਲੇ ਆ ਖੜਦੇ ਨੇ। ਸੋ ਇਹੀ ਇਸ ਕੁੜੀ ਨਾਲ ਹੋਇਆ।
Wow. Okay, so this with this guy right here.
ਆ ਸੁਣਿਓ ਜਰਾ, ਫਿਰ ਮੈਂ ਐਕਸਪਲੇਨ ਵੀ ਕਰ ਦਊਂਗਾ ਤੁਹਾਨੂੰ।
Let's find out what's going on. With this guy right here. Let's find out what's going on. Sorry, not to shame anybody. Driver's school. How you doing? Good.
Police ਵਾਲਾ ਆਇਆ, ਦੇਖ ਲਓ, ਟੀਚਰ ਨਾਲ ਕਹਿ ਰਿਹਾ, "How you doing?"
Are you a driving school? Yes. Yes. This is fantastic. Hi,
ਉਹ ਦੇਖ ਲਓ, ਉਹ ਅਗਲੇ ਕਹਿੰਦੇ, "This is fantastic."
ma'am. How are you? You're the driver, right?
ਮਤਲਬ ਸਰਪ੍ਰਾਈਜ਼, ਇੱਕ ਮਤਲਬ ਕਮਾਲ ਦੀ ਗੱਲ ਹੈ ਕਿ ਤੁਸੀਂ ਕਿੱਥੋਂ UTURN ਮਾਰੀ। ਔਰ ਦੁੱਖ ਦੀ ਗੱਲ ਇਹ ਹੈ ਕਿ ਉਹ ਡਰਾਈਵਿੰਗ ਸਕੂਲ ਵਾਲੀ ਗੱਡੀ ਆ, ਜਿਹੜਾ ਦਾ ਫਰਜ਼ ਆ ਰੂਲਸ ਸਮਝਾਉਣਾ। ਦੇਖੀ ਜਾਓ ਜਰਾ,
Wow. Okay, so this driving school, just leave it on there because it's gonna it's gonna fall off. So so this driving school here,
ਇਹ ਡਰਾਈਵਿੰਗ ਸਕੂਲ ਆ, ਉਹਨਾਂ ਦਾ ਨੰਬਰ ਵੀ ਬਕਾਇਦਾ ਆ।
just tell me what's going on. You
ਇਹ ਨੰਬਰ ਇਸ ਕਰਕੇ ਤੁਹਾਨੂੰ ਨਜ਼ਰ ਤਾਂ ਆ ਰਿਹਾ, ਪਰ ਇੱਥੇ ਜਾ ਨਾ ਵੜਿਓ ਕਿਤੇ ਲਾਇਸੈਂਸ ਲੈਣ ਵਾਸਤੇ, ਇਦਾਂ ਸਿਖਾਉਂਦੇ ਇਹ।
instructed your client, I guess, to, to do something. Do you want to tell me a
ਆਹ ਕੁੜੀ ਹੈ ਇੰਸਟ੍ਰਕਟਰ, ਜਿਹੜੀ ਸਕੂਲ ਵਾਲੀ, ਡਰਾਈਵਿੰਗ ਸਕੂਲ ਵਾਲੀ ਕੁੜੀ ਨੂੰ ਟੈਸਟ ਦਿਵਾਉਣ ਜਾ ਰਹੀ। ਗੱਲ ਸੁਣਿਓ।
little bit about that?
Because we have a test right now.
You got a test. Okay.
So uh, we're running late. So I said just pull over here and and I'm gonna take the sign off and uh,
Pull over here, yeah, and do what? And take the sign off so no one knows who you are.
ਜਿਉਂਦੀ ਰਹੇ ਬੀਬੀ ਕਹਿੰਦੀ ਕੁੜੀ ਦਾ ਟੈਸਟ ਸੀਗਾ, ਲੇਟ ਹੋ ਗਈ ਸੀ ਤੇ ਇਹਨੂੰ ਟੈਸਟ ਤੇ ਪਹੁੰਚਾਉਣਾ ਸੀਗਾ, ਇਸ ਕਰਕੇ ਮੈਂ ਇੱਥੋਂ ਪੁੱਲ ਕਰ ਲਈ ਗੱਡੀ ਤੇ UTURN ਲੈਣ ਲੱਗੀ ਸੀਗੀ ਕਿ ਅਸੀਂ ਜਲਦੀ ਪਹੁੰਚ ਜਾਈਏ। ਇਸ ਤੋਂ ਪਹਿਲਾਂ ਥੋੜੀ ਜਿਹੀ ਹੋਰ ਗੱਲਬਾਤ ਕਰਾਂ ਕਿ ਦੂਜੇ ਸ਼ਹਿਰ ਦੇ ਵਿੱਚ ਕਿਉਂ ਜਾਂਦੇ ਨੇ, ਮੈਂ ਜਿਵੇਂ ਤੁਹਾਨੂੰ ਕਿਹਾ ਸੀ ਦੱਸਾਂਗਾ। ਇੱਕ ਵੀਡੀਓ ਹੋਰ ਹੈ ਛੋਟੀ ਜੀ, ਇਹ ਵੀਡੀਓ ਵੀ ਤੁਹਾਨੂੰ ਦਿਖਾ ਦਵਾਂ। ਇਹ ਵੀਡੀਓ ਜੀ ਇਹ ਤੇ UTURN ਜਿਹਨੇ ਤਿੰਨ ਬੰਦੇ ਮਾਰ ਦਿੱਤੇ ਨੇ। ਇੱਕ ਹੋਰ ਦੇਖੋ, UTURN ਲੈ ਰਿਹਾ ਹਾਈਵੇ ਤੇ, ਇਹ ਹੋਰ ਵੀਡੀਓ ਦੇਖਿਓ।
ਹੁਣ ਇਹਨਾਂ ਬੰਦਿਆਂ ਨੂੰ ਲਾਇਸੈਂਸ ਦਿੰਦਾ ਇਹ ਝੋਟੇ ਕੁੱਟ ਮਹਿਕਮਾ ਨੂੰ, ਜਿਹੜੇ ਪਿੰਡਾਂ ਦੇ ਵਿੱਚ ਉੱਠ ਕੇ ਆ ਕੇ ਤੁਹਾਡਾ ਟਰਾਲੇ ਚਲਾਉਣ ਡੈ ਪਏ। ਸਾਰੇ ਨਹੀਂ, ਕੁਛ ਬੰਦੇ। ਹੁਣ ਆਹ ਇੱਥੋਂ ਮੋੜਦੀ ਥੋੜ੍ਹਾ ਜਗ੍ਹਾ ਹੈਗੀ, ਦਸ ਕਿਲੋਮੀਟਰ ਅੱਗੇ ਤੋਂ ਜਾ ਕੇ ਮੋੜ ਲਿਆ, ਜਿੱਥੋਂ ਤੁਹਾਡਾ ਜੀਅ ਕਰਦਾ ਉੱਥੋਂ ਹੀ ਮੋੜ ਲੈਣੇ ਹੈਗੇ। ਪੰਜਾਬ ਨਹੀਂ ਹੈਗੇ, ਬਾਹਰ ਦੀਆਂ ਕੰਟਰੀਆਂ, ਇੱਥੇ ਥੋੜ੍ਹੇ ਬਾਹਲੇ ਰੂਲ ਹੈਗੇ ਆ। ਕੱਲ੍ਹ ਤੇਰੇ ਵਰਗੇ ਬੇਵਕੂਫ ਨੇ ਕੱਲ੍ਹ ਤਿੰਨ ਬੰਦੇ ਮਾਰ ਦਿੱਤੇ ਇੱਕ ਪਰਿਵਾਰ ਦੇ। ਇੱਦਾਂ ਦੀਆਂ ਗਲਤੀਆਂ ਨਾ ਕਰਿਆ ਕਰੋ, ਜਿੱਥੋਂ ਮੁੜਦੀ ਜਗ੍ਹਾ ਉੱਥੋਂ ਮੋੜੋ।
ਸੋ ਇਹ ਵੀਡੀਓ ਵੀ ਤੁਸੀਂ ਦੇਖ ਲਈ ਆ। ਗੱਲ ਇਹ ਹੈ ਕਿ ਅਸੀਂ ਹਟਣਾ ਨਹੀਂਗਾ। ਉਹ ਬੰਦੇ ਜਿਹੜੇ ਨੇ UTURN ਲਈ, ਉਹਨਾਂ ਦੀ ਵਜ੍ਹਾ ਕਰਕੇ ਇੱਕੋ ਪਰਿਵਾਰ ਦੇ ਤਿੰਨ ਬੰਦੇ ਚਲੇ ਗਏ ਨੇ, ਤਿੰਨ ਉਹਨਾਂ ਦੇ ਮੈਂਬਰ ਚਲੇ ਗਏ ਨੇ। ਉਹਨਾਂ ਦਾ ਕੀ ਕਸੂਰ ਸੀਗਾ ਦੱਸੋ? ਉਹਨਾਂ ਦਾ ਕਸੂਰ ਇਹੀ ਸੀਗਾ ਕਿ ਜਦੋਂ ਇਹਨੇ UTURN ਮਾਰੀ ਸੀ, ਕੁਦਰਤੀ ਉਹ ਉਹਦੇ ਨੇੜੇ ਸਨ, ਉਹਨਾਂ ਦਾ ਇਹੀ ਕਸੂਰ ਸੀ ਨਾ। ਅਸੀਂ ਕਿਉਂ ਨਹੀਂ ਸੁਧਰਦੇ? ਇੱਥੇ ਕੋਈ ਕਾਰ ਦਾ ਐਕਸੀਡੈਂਟ ਹੁੰਦਾ, ਸਾਡੇ ਕਾਰਾਂ ਵਾਲੇ ਨਿਕਲ ਕੇ ਲੜਦੇ ਨੇ, ਉਹ ਸਾਡੇ। ਜੇ ਕਾਰਾਂ ਗਲਤ ਵੇ ਨਾਲ ਮੋੜਦੇ ਨੇ, ਉਹ ਸਾਡੇ। ਕਿਉਂ ਇਦਾਂ ਹੁੰਦਾ? ਜਿੱਥੇ ਜਿੱਥੇ ਸਾਡੀ ਕਮਿਊਨਿਟੀ ਆ, ਅਸੀਂ ਖਾ ਪੀ ਕੇ ਵੀ ਕਾਰਾਂ ਚੋਂ ਪੇਪਰ, ਕੇਲਿਆਂ ਦੇ ਛਿਲਕੇ ਵੀ ਸਿੱਟਣੇ ਸ਼ੁਰੂ ਕਰ ਦਿੱਤੇ ਆ। ਫਿਰ ਅਸੀਂ ਕਿਉਂ ਨਾ ਆਪਣੇ ਬੰਦਿਆਂ ਦੀ ਗੱਲ ਕਰੀਏ, ਕਿਉਂ ਨਾ ਨਿਖੇਧੀ ਕਰੀਏ? ਜੇ ਨਹੀਂ ਕਰੀਏ ਤੇ ਫਿਰ ਇਹ ਗੱਲਾਂ ਵਧਣਗੀਆਂ ਜਾਂ ਨਹੀਂ ਵਧਣਗੀਆਂ, ਤੁਸੀਂ ਦੱਸਿਓ। ਅਸੀਂ ਕਿਸੇ ਦੇ ਦੁਸ਼ਮਣ ਨਹੀਂ। ਆਪਣੀ ਕਮਿਊਨਿਟੀ ਦਾ ਕੌਣ ਦੁਸ਼ਮਣ ਹੋ ਸਕਦਾ? ਕੋਈ ਵੀ ਨਹੀਂ ਹੋ ਸਕਦਾ ਆਪਣੀ ਆਪਣੀ ਕਮਿਊਨਿਟੀ ਦਾ ਦੁਸ਼ਮਣ। ਅਸੀਂ ਤੇ ਬਰੈਂਪਟਨ 'ਚ ਮੈਨੂੰ ਘੱਟੋ ਘੱਟ ਛੱਬੀ ਸਾਲ ਹੋ ਗਏ, ਅਸੀਂ ਬਰੈਂਪਟਨ ਛੱਡ ਨਹੀਂ ਰਹੇ। ਜੇ ਆਪਣੀ ਕਮਿਊਨਿਟੀ ਤੋਂ ਦੁਖੀ ਹੋਈਏ ਜਾਂ ਇਹਨਾਂ ਦੇ ਦੁਸ਼ਮਣ ਹੋਈਏ ਤੇ ਅਸੀਂ ਬਰੈਂਪਟਨ ਛੱਡ ਕੇ ਚਲੇ ਨਾ ਜਾਈਏ। ਨਹੀਂ, ਆਪਣੇ ਲੋਕਾਂ 'ਚ ਹੀ ਰਹਿਣਾ, ਰਹਿਣਾ ਵੀ ਇੱਥੇ ਹੀ ਆ, ਕਿਉਂਕਿ ਇਹਨਾਂ ਤੋਂ ਬਿਨਾਂ ਦਿਲ ਨਹੀਂ ਲੱਗਦਾ। ਹਾਲਾਂਕਿ ਬਹੁਤ ਡੇਂਜਰਸ ਆ। ਤੇ ਅਸੀਂ ਕਰ ਕੀ ਰਹੇ ਹਾਂ? ਜਿਹੜੀ ਗੱਲ ਮੈਂ ਕਹਿ ਰਿਹਾ ਸੀ, ਇਹ ਕੁੜੀ ਦੂਸਰੇ ਸ਼ਹਿਰ ਦੇ ਵਿੱਚ ਲੈ ਕੇ ਚੱਲੀ ਸੀ ਟੈਸਟ ਵਾਸਤੇ। ਇਹ ਕਿਉਂ? ਕਿਉਂਕਿ ਦੂਸਰੇ ਸ਼ਹਿਰ, ਇੱਥੇ ਇੱਕ ਦੋ ਨੇੜੇ ਨੇੜੇ ਸ਼ਹਿਰਾਂ ਦੇ ਵਿੱਚ ਥੋੜ੍ਹਾ ਸੌਖਾ ਆ ਟੈਸਟ ਦਿਵਾਉਣਾ। ਉੱਥੇ ਜਿਹੜੇ ਹਾਈਵੇ ਨੇ ਇੱਥੇ ਵਾਂਗੂ ਨਹੀਂ ਆ, ਛੋਟੇ ਸ਼ਹਿਰ ਆ ਤੇ ਉੱਥੇ ਸਪੀਡ ਘੱਟ ਆ ਤੇ ਸਿੰਗਲ ਲਾਈਨ ਦੇ ਹਾਈਵੇ ਨੇ, ਇਸ ਕਰਕੇ ਉੱਥੇ ਲੈ ਕੇ ਜਾਂਦੇ ਨੇ, ਉੱਥੇ ਜਲਦੀ ਬੱਚੇ ਪਾ। ਹਾਲਾਂਕਿ ਇਹ ਵੀ ਇਲੀਗਲ ਆ, ਨਹੀਂ ਜਾਣਾ ਚਾਹੀਦਾ। ਸਾਡੇ ਆਪਣੇ ਸ਼ਹਿਰ ਦੇ ਵਿੱਚ ਸਪੈਸ਼ਲ ਹਾਈਵੇ ਆ, ਸਾਰਾ ਕੁਝ ਬਣਿਆ ਹੋਇਆ, ਪਰ ਇਹ ਉੱਥੇ ਤਦ ਲੈ ਕੇ ਜਾਂਦੇ ਨੇ ਤਾਂ ਕਿ ਇਹਨਾਂ ਨੇ ਪੈਸੇ ਲਏ ਹੁੰਦੇ ਨੇ, ਕਿ ਇਹਨਾਂ ਨੇ ਗਰੰਟੀਆਂ ਦਿੱਤੀਆਂ ਹੁੰਦੀਆਂ ਨੇ ਕਿ ਤੁਹਾਨੂੰ ਫਟਾਫਟ ਅਸੀਂ ਲਾਇਸੈਂਸ ਦਵਾ ਦਾਂਗੇ। ਇਸ ਕਰਕੇ ਇਹ ਦੂਜੇ ਸ਼ਹਿਰਾਂ ਦੇ ਵਿੱਚ ਲੈ ਕੇ ਜਾਂਦੇ ਨੇ। ਹੁਣ ਦੇਖੋ, ਬਰੈਂਪਟਨ ਦੇ ਵਿੱਚ ਆ ਮੈਂ, ਜਿੱਥੇ ਜਿੱਥੇ ਪੰਜਾਬੀ ਕਮਿਊਨਿਟੀ ਉੱਥੇ ਕੈਮਰੇ ਬਹੁਤ ਲੱਗ ਗਏ ਨੇ, ਬਹੁਤ ਸਾਰੇ ਸਪੀਡਿੰਗ ਕੈਮਰੇ ਲੱਗ ਗਏ ਨੇ। ਜਿਹੜੇ ਸਪੀਡ ਬ੍ਰੇਕਰ ਹੁੰਦੇ ਨੇ ਉਹ ਇੰਨੇ ਕੁ ਬਣ ਗਏ ਨੇ ਸਾਡੇ ਸ਼ਹਿਰ ਦੇ ਵਿੱਚ ਕਿ ਲੱਗਦਾ ਵੀ ਗੱਡੀਆਂ ਟੱਪਦੀਆਂ ਹੀ ਜਾਂਦੀਆਂ ਨੇ। ਸਪੀਡ ਬ੍ਰੇਕਰ ਦਾ ਵੀ ਇੱਥੇ ਟੈਲ ਉਹ ਨਹੀਂ ਸੀਗਾ, ਕਲਚਰ ਨਹੀਂ ਸੀਗਾ, ਨਾ ਸਿਸਟਮ ਸੀਗਾ ਕੋਈ, ਨਾ ਰੂਲ ਸੀਗੇ। ਕਿਸੇ ਕਿਸੇ ਸ਼ਹਿਰ ਦੇ ਵਿੱਚ ਹੁੰਦੇ, ਸਕੂਲ ਦੇ ਮੂਹਰੇ ਕਿਤੇ ਸਪੀਡ ਬ੍ਰੇਕਰ ਬਣ ਗਿਆ। ਹੁਣ ਤਾਂ ਸਾਰੀਆਂ ਸੜਕਾਂ ਤੇ ਆ। ਉਹਦੇ ਬਾਵਜੂਦ ਵੀ ਅਸੀਂ ਹੌਲੀ ਨਹੀਂ ਹੁੰਦੇ। ਸੜਕਾਂ ਭੁੜਕਦੀਆਂ, ਕਾਰਾਂ ਭੁੜਕਦੀਆਂ ਜਾਂਦੀਆਂ ਨੇ, ਪਰ ਫਿਰ ਵੀ ਅਸੀਂ ਹੌਲੀ ਨਹੀਂ ਹੁੰਦੇ। ਕੀ ਕਰਾਂਗੇ ਅਸੀਂ ਦੱਸੋ? ਫਿਰ ਕਹਿੰਦੇ ਤੁਸੀਂ ਕਮਿਊਨਿਟੀ ਦੀ ਗੱਲ ਕਰਦੇ ਆ। ਕਿਉਂ ਨਾ ਕਰੀਏ? ਜਦੋਂ ਤੁਹਾਡੀਆਂ ਬੇਵਕੂਫੀਆਂ ਕਰਕੇ, ਤੁਹਾਡੀਆਂ ਕਾਹਲੀਆਂ ਕਰਕੇ, ਤੁਹਾਡੀਆਂ ਪੈਸੇ ਬਚਾਉਣ ਵਾਲੀਆਂ ਜਿਹੜੀਆਂ ਕਾਹਲੀਆਂ ਕਰਕੇ ਲੋਕੀ ਮਰਦੇ ਨੇ, ਫਿਰ ਕਿਉਂ ਨਾ ਗੱਲ ਕੀਤੀ ਜਾਵੇ?
ਗੱਲ ਤੇ ਕਰਨੀ ਬਣਦੀ ਹੈ ਨਾ। ਠੀਕ ਹੈ, ਅਸੀਂ ਮੰਨਦੇ ਹਾਂ ਕਿ ਉੱਥੇ ਸਾਡੇ ਮੁਲਕ ਦੇ ਵਿੱਚ, ਸਪੈਸ਼ਲੀ ਪੰਜਾਬ ਦੇ ਵਿੱਚ, ਹਰੇਕ ਲੇਡੀ ਨੇ ਜਾਂ ਹਰੇਕ ਕੁੜੀ ਨੇ ਜਾਂ ਹਰੇਕ ਮੁੰਡੇ ਨੇ ਵੀ ਕਾਰ ਨਹੀਂ ਚਲਾਈ ਹੁੰਦੀ, ਪਰ ਜੋ ਤੁਸੀਂ ਇੱਥੇ ਆ ਕੇ ਕਮ ਸੇ ਕਮ ਤੁਸੀਂ ਹੌਸਲੇ ਨਾਲ ਲਾਇਸੈਂਸ ਤੇ ਲਵੋ ਨਾ, ਅਗਲੇ ਨੂੰ ਕਹੋ ਸਗੋਂ ਅਗਲੇ ਨੂੰ ਸਗੋਂ ਕਹੋ ਵੀ ਭਾਜੀ ਮੈਨੂੰ ਕੋਈ ਕਾਹਲੀ ਨਹੀਂ ਗੀ, ਮੈਂ ਪਰਫੈਕਟ ਡਰਾਈਵਰ ਹੋ ਕੇ ਨਿਕਲਣਾ ਚਾਹੁੰਦਾ, ਕਿਉਂਕਿ ਮੇਰੀ ਆਪਣੀ ਸੇਫਟੀ ਦੇ ਨਾਲ ਨਾਲ ਲੋਕਾਂ ਦੀ ਸੇਫਟੀ ਵੀ ਮੇਰੇ ਤੇ ਡਿਪੈਂਡ ਕਰਦੀ ਆ, ਮੇਰੇ ਪਰਿਵਾਰ ਦੀ ਸੇਫਟੀ ਵੀ ਮੇਰੇ ਤੇ ਡਿਪੈਂਡ ਕਰਦੀ ਆ। ਪਰ ਨਹੀਂ, ਸਾਨੂੰ ਡਰਾਈਵਿੰਗ ਸਕੂਲ ਵਾਲਿਆਂ ਨਾਲੋਂ ਕਾਹਲੀਆਂ ਨੇ ਤੇ ਡਰਾਈਵਿੰਗ ਸਕੂਲ ਵਾਲਿਆਂ ਨੂੰ ਤੁਹਾਡੇ ਤੋਂ ਜ਼ਿਆਦਾ ਕਾਹਲੀਆਂ ਨੇ, ਪੈਸੇ ਆਉਣ ਬਸ ਠੀਕ ਆ। ਟ੍ਰੇਲਰ ਤਰਵੰਜਾ ਫੁੱਟ ਦਾ ਹੁੰਦਾ, ਹੈਵੀ ਜਦੋਂ ਭਰਿਆ ਹੋਵੇ ਤੇ ਪਤਾ ਕਿੰਨਾ ਲੋਡ ਹੁੰਦਾ ਉਹਨਾਂ ਦੇ ਵਿੱਚ। ਸਨੋ ਦੇ ਵਿੱਚ ਵੀ ਦੇਖੋ, ਤੁਸੀਂ ਦੇਖਦੇ ਹੀ ਹੋ ਨਾ, ਅੱਗ ਲੱਗਦੀ ਹੈ ਤੇ ਉਹ ਸਾਡੇ ਪੰਜਾਬੀਆਂ ਦੇ ਟਰੱਕ ਨੂੰ, ਟਰੱਕ ਜੇ ਥੱਲੇ ਡਿੱਗਦੇ ਨੇ ਪਹਾੜਾਂ ਵਿੱਚੋਂ ਉਹ ਸਾਡੇ ਪੰਜਾਬੀਆਂ ਦੇ ਟਰੱਕ। ਤੇ ਆਹ ਤਾਂ ਹੁਣ ਦੇਖ ਹੀ ਲਓ, ਸਾਰੀ ਵੀਡੀਓ ਵੀ ਵਾਇਰਲ ਹੋ ਗਈ ਹੈ ਜਿਹੜਾ ਇਨਸਾਈਡ, ਕਿਉਂਕਿ ਇੱਥੇ ਰੂਲ ਆ ਟਰੱਕ ਵਾਲਿਆਂ ਦੇ ਜਿਹੜੇ ਡੈਸ਼ ਕੈਮਰੇ ਲੱਗੇ ਹੋਏ ਨੇ ਉਹਨਾਂ ਨੂੰ ਅੰਦਰੋਂ ਵੀ ਕੈਪਚਰ ਕਰਦਾ, ਜਿੱਥੇ ਉਹਨਾਂ ਦਾ ਹੁੰਦਾ ਬਣਿਆ ਡਰਾਈਵਿੰਗ ਸਿਸਟਮ ਸਾਰਾ, ਉਸ ਉਸ ਕੰਟਰੋਲ ਨੂੰ ਵੀ ਕੈਪਚਰ ਕਰਦਾ। ਤੇ ਇਹ ਉਹੀ ਵੀਡੀਓ ਆ ਜਿਹੜੀ ਤੁਹਾਨੂੰ ਬਾਰ-ਬਾਰ ਨਜ਼ਰ ਆ ਰਹੀ ਹੈ ਡਰਾਈਵਿੰਗ ਸਕੂਲ ਦੀ। ਮੈਂ ਨਾਲ ਲਾ ਦਿੰਦਾ ਤੁਹਾਨੂੰ, ਸ਼ਾਇਦ ਫਿਰ ਦੇਖਣ ਦੀ ਲੋੜ ਪਵੇ। ਸੋ ਇਹ ਦੇਖ ਲਓ, ਉਹਨਾਂ ਦੇ ਅੰਦਰਲੇ ਡੈਸ਼ ਕੈਮ ਦੀ ਵੀਡੀਓ ਬਣ ਗਈ। ਨਾਲ ਦਾ ਬੰਦਾ ਲੱਗਾ ਹੋਇਆ ਬੜਾ ਮਸਤੀ ਕਰਨ, ਉਹਨੇ ਲੱਤਾਂ ਵੀ ਸੀਟ ਤੇ ਰੱਖੀਆਂ ਹੋਈਆਂ ਸਨ। ਸੋ ਇਦਾਂ ਅਸੀਂ ਕਰਦੇ ਹਾਂ ਡਰਾਈਵਿੰਗ। ਅਸੀਂ ਡਰਾਈਵਿੰਗ ਹੁਣ ਜਿਹੜੀ ਲੌਗ ਬੁੱਕ ਹੁੰਦੀ ਨਾ ਕਿ ਤੁਸੀਂ ਇੰਨੇ ਘੰਟੇ ਹੀ ਚਲਾ ਸਕਦੇ, ਜਿਹੜਾ ਗੋਰਿਆਂ ਦਾ ਸਿਸਟਮ ਆ, ਤੁਸੀਂ ਅੱਠ ਘੰਟੇ ਚਲਾ ਸਕਦੇ ਹੋ, ਉਸ ਤੋਂ ਬਾਅਦ must you need to sleep, you need a rest. But ਨਹੀਂ, ਅਸੀਂ ਨਹੀਂ, ਅਸੀਂ ਤਾਂ ਬਾਰਾਂ ਘੰਟੇ, ਚੌਵੀ ਚੌਵੀ ਘੰਟੇ ਲਗਾਤਾਰ ਵੀ ਟਰੱਕ ਚਲਾਇਆ ਇੱਥੇ, ਕਿਉਂਕਿ ਅਸੀਂ ਵੱਡੇ ਵੱਡੇ ਘਰਾਂ ਦੇ ਲਾਲਚ ਸਾਨੂੰ ਪਏ ਨੇ, ਵੱਡੇ ਵੱਡੀਆਂ ਕਾਰਾਂ ਦੇ ਸਾਨੂੰ ਲਾਲਚ ਪਏ ਨੇ, ਦੋ ਦੋ ਤਿੰਨ ਤਿੰਨ ਚਾਰ ਚਾਰ ਘਰ ਬਣਾਉਣ ਦੀਆਂ ਸਾਨੂੰ ਲਾਲਸਾਵਾਂ ਪਈਆਂ ਨੇ। ਸਾਨੂੰ ਕਿਸੇ ਦੀ ਨਾ ਤੇ ਆਪਣੀ ਜਾਨ ਦੀ ਪਰਵਾਹ ਤੇ ਨਾ ਲੋਕਾਂ ਦੀ ਜਾਨ ਦੀ ਪਰਵਾਹ। ਇਹਨਾਂ ਮੇਰੀਆਂ ਗੱਲਾਂ ਨੂੰ ਪੋਜ਼ਿਟਿਵਲੀ ਲਿਓ, ਨਾਟ ਕਿ ਨੈਗੇਟਿਵਲੀ, ਕਿਉਂਕਿ ਇਹਨਾਂ ਗੱਲਾਂ ਨੂੰ ਕਰਾਂਗੇ ਤੇ ਮਾੜਾ ਮੋਟਾ ਸੁਧਾਰ ਆਏਗਾ। ਸਾਡੀ ਕਮਿਊਨਿਟੀ ਆ, ਅਸੀਂ ਚਾਹੁੰਦੇ ਆ ਸਾਡੀ ਕਮਿਊਨਿਟੀ ਦੇ ਚੰਗੀਆਂ ਚੰਗੀਆਂ ਗੱਲਾਂ ਹੋਣ, ਪਰ ਚੰਗੀਆਂ ਗੱਲਾਂ ਤਦ ਹੀ ਹੋਣਗੀਆਂ ਜੇ ਅਸੀਂ ਚੰਗੇ ਕੰਮ ਕਰਾਂਗੇ। ਇਸ ਤਰੀਕੇ ਨਾਲ ਚੰਗੀਆਂ ਗੱਲਾਂ ਕੌਣ ਕਰੇਗਾ? ਹੁਣ ਜਿਸ ਕਮਿਊਨਿਟੀ ਦਾ ਜਾਂ ਜਿਸ ਪਰਿਵਾਰ ਦੇ ਇਹਨਾਂ ਦੀ ਵਜ੍ਹਾ ਕਰਕੇ ਤਿੰਨ ਬੰਦੇ ਇੱਕੋ ਘਰ ਦੇ ਚਲੇ ਗਏ ਨੇ, ਤਿੰਨ ਮੈਂਬਰ, ਉਹ ਕਿੱਥੋਂ ਤੁਹਾਡੀ ਕਮਿਊਨਿਟੀ ਦੇ ਗੁਣ ਗਾਏਗਾ ਦੱਸੋ? ਫਿਰ ਤੁਹਾਨੂੰ ਸ਼ਾਇਦ ਵੀਡੀਓ 'ਚ ਕਿਤੇ ਨਜ਼ਰ ਵੀ ਆਏਗਾ, ਦੇਖੋ ਕੀ ਹਾਲ ਹੋਇਆ ਪਿਆ ਕਾਰ ਦਾ, ਓਏ ਹੋਏ ਹੋਏ ਤੋਬਾ। ਇਹ ਬੰਦੇ ਫਿਰ ਟੌਰ ਨਾਲ ਉੱਥੇ ਜਾ ਕੇ ਇੱਦਾਂ ਖੜੇ ਆ, ਉਹ ਦੇਖੋ ਖੜਾ ਬੰਦਾ ਹੈ ਹਰੀ ਟੀ-ਸ਼ਰਟ ਵਾਲਾ, ਟੌਰ ਨਾਲ ਜਾ ਕੇ ਉੱਥੇ ਖੜੇ ਨੇ।
ਸੋ ਇਹ ਜ਼ਰੂਰੀ ਸੀ ਤੁਹਾਡੇ ਨਾਲ ਗੱਲਾਂ ਕਰਨੀਆਂ। ਇਹ ਐਕਸੀਡੈਂਟ ਦੀ ਤੁਸੀਂ ਵੀਡੀਓ ਬਹੁਤ ਵਾਇਰਲ ਹੋਈ ਹੈ, ਇਸ ਕਰਕੇ ਮੈਂ ਚਾਹੁੰਦਾ ਸੀਗਾ ਕਿ ਚਲੋ ਲੋਕਾਂ ਨੇ ਸਾਰਿਆਂ ਨੇ ਇਹ ਕਾਰ ਦਿਖਾਤੀ, ਇਹ ਟਰੱਕ ਦਿਖਾਤਾ, ਦੇਖੋ ਜੀ ਇਹ ਟਰੱਕ ਦੀ ਵਜ੍ਹਾ ਨਾਲ, ਪਰ ਮੈਂ ਡਿਟੇਲ ਤੁਹਾਨੂੰ ਦੱਸੀ ਆ ਕਿ ਕਾਰਨ ਕੀ ਆ, ਵਜ੍ਹਾ ਕੀ ਆ। ਮੈਂ ਕੋਸ਼ਿਸ਼ ਕਰ ਰਿਹਾ ਕਿ ਤੁਹਾਨੂੰ ਪ੍ਰੋਪਰ ਦੱਸਿਆ ਜਾਵੇ ਸਾਨੂੰ ਕਿਹੜੀਆਂ ਕਾਹਲੀਆਂ ਪਈਆਂ ਹੋਈਆਂ ਨੇ। ਸੋ ਇਹਦੇ ਵਿੱਚ ਡਰਾਈਵਰ ਵੀ ਕਸੂਰਵਾਰ ਨੇ, ਇੰਸਟ੍ਰਕਟਰ ਵੀ ਕਸੂਰਵਾਰ ਨੇ, ਜਿਨ੍ਹਾਂ ਨੇ ਡਰਾਈਵਿੰਗ ਸਕੂਲ ਖੋਲ੍ਹੇ ਨੇ ਉਹ ਵੀ ਕਸੂਰਵਾਰ ਨੇ। ਸੋ ਇਸ ਕਰਕੇ ਆਪਣੇ ਆਪ ਨੂੰ ਵੀ ਬਚਾਓ, ਰੱਬ ਦਾ ਵਾਸਤਾ, ਤੇ ਲੋਕਾਂ ਨੂੰ ਵੀ ਸਾਹ ਲੈਣ ਦਿਓ। ਜਿੱਥੇ ਵੀ ਜਾਂਦੇ ਹੋ ਹਰ ਜਗ੍ਹਾ ਪੰਜਾਬੀਆਂ ਵਾਲੇ ਟੌਰ ਨਾ ਜਮਾਓ, ਰੱਬ ਦਾ ਵਾਸਤਾ। ਉਹੀ ਨਾ ਕਹੋ ਪੰਜਾਬੀਆਂ ਦੀ ਸ਼ਾਨ ਵੱਖਰੀ, ਰੱਬ ਵਰਗੇ ਇਹਨਾਂ ਦੇ ਜੇਰੇ ਪੰਜਾਬੀਆਂ ਦੀ ਸ਼ਾਨ ਵੱਖਰੀ। ਠੀਕ ਹੈ, ਸ਼ਾਨ ਵੱਖਰੀ, ਪਰ ਇਹੋ ਜਿਹੀ ਸ਼ਾਨ ਨਾ ਬਣਾਓ ਕਿ ਤੁਹਾਡੀ ਵਜ੍ਹਾ ਕਾਰਨ ਲੋਕਾਂ ਦੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਣ। ਕੋਈ ਐਸਾ ਦਿਨ ਨਹੀਂ ਹੁੰਦਾ, ਸਟਰੀਟ ਤੇ ਜਾਂਦੇ ਹਾਂ, ਘੱਟੋ ਘੱਟ ਜੇ ਅਸੀਂ ਦਸ ਕਿਲੋਮੀਟਰ ਜਾਂਦੇ ਹਾਂ, ਦੋ ਐਕਸੀਡੈਂਟ ਸਾਨੂੰ ਮਿਲਦੇ ਹੀ ਨੇ, ਤੇ ਦੋ ਐਕਸੀਡੈਂਟ ਹੁੰਦੇ ਪੰਜਾਬੀਆਂ ਦੇ ਨੇ। ਜਿਹੜਾ ਇੱਥੇ ਇੱਕ ਕਲਚਰ ਨਹੀਂ ਸੀ। ਅੱਛਾ, ਇੱਥੇ ਇਹ ਸਿਸਟਮ ਆ ਕਿ ਜੇ ਐਕਸੀਡੈਂਟ ਰੱਬ ਨਾ ਕਰੇ ਹੋ ਜਾਂਦਾ ਨਾ, ਤੇ ਤੁਸੀਂ ਠੀਕ ਹੈ ਨਿਕਲ ਕੇ ਮਾੜਾ ਮੋਟਾ ਕਾਰ ਦੇਖ ਲਈ ਕੀ ਹੋਇਆ ਕੀ ਨਹੀਂ, ਤੇ ਬਾਅਦ 'ਚ ਤੁਸੀਂ ਆਪਣੀ ਕਾਰ ਵਿੱਚ ਜਾ ਕੇ ਬੈਠ ਜਾਣਾ, ਬੈਲਟ ਵੀ ਨਹੀਂ ਈਵਨ ਖੋਲ੍ਹਣੀ, ਤੁਸੀਂ ਕਾਰਾਂ ਉੱਥੋਂ ਮੂਵ ਨਹੀਂ ਕਰਨੀ ਜਿੰਨੀ ਦੇਰ ਪੁਲਿਸ ਵਾਲੇ ਤੇ ਟੋ ਟਰੱਕ ਵਾਲੇ ਆ ਕੇ ਉਹੀ ਤੁਹਾਡੀਆਂ ਕਾਰਾਂ ਮੂਵ ਕਰਨਗੇ ਜੇ ਨੁਕਸਾਨ ਜ਼ਿਆਦਾ ਹੋਇਆ। ਤੇ ਸਾਡੇ ਪੰਜਾਬੀਆਂ ਨੇ ਹੁਣ ਕੀ ਕੀਤਾ, ਉੱਥੇ ਪੰਜਾਬ ਵਾਲਾ ਸਿਸਟਮ, ਤੇਰੇ ਪਿਓ ਦੀ ਸੜਕ ਆ, ਤੂੰ ਕੌਣ ਹੁੰਨਾ, ਤੂੰ ਕਿੱਦਾਂ ਗੱਡੀ ਮੇਰੀ ਮਾਰਤੀ, ਕੌਣ ਭਰੂ ਨੁਕਸਾਨ। ਘਸੁੰਨ ਮੁੱਕੀ ਹੋਣ ਲੱਗ ਪਏ ਨੇ ਸਾਡੇ ਲੋਕ ਇੱਥੇ। ਕਿਸ ਦਿਨ ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗਾ ਕਿ ਇੱਕ ਤੇ ਐਕਸੀਡੈਂਟ ਹੁੰਦਾ, ਤੁਸੀਂ ਕਾਰਾਂ ਚੋਂ ਨਿਕਲ ਕੇ ਗਾਲੋ ਬਾਲੀ ਘਸੁੰਨ ਮੁੱਕੀ, ਜਿਹੜਾ ਇੱਥੇ ਦਾ ਕਲਚਰ ਹੀ ਨਹੀਂ ਸੀਗਾ ਉਹ ਵੀ ਸ਼ੁਰੂ ਕਰ ਦਿੱਤਾ ਸੀ। ਤੇ ਕਿੱਥੇ ਜਾਵਾਂਗੇ ਅਸੀਂ? ਤੁਹਾਨੂੰ ਫਿਰ ਲੋਕੀ ਕਹਿਣਗੇ ਨਾ ਗੋ ਬੈਕ your country, ਔਰ ਬਹੁਤ ਸਾਰੇ ਮੁਲਕਾਂ ਵਿੱਚੋਂ ਕੱਢਿਆ ਵੀ ਜਾ ਰਿਹਾ। ਇਕੱਤੀ ਤਰੀਕ ਨੂੰ ਆਸਟ੍ਰੇਲੀਆ ਦੇ ਵਿੱਚ ਗੋਰਿਆਂ ਵੱਲੋਂ ਵੱਡਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਕੀ ਪ੍ਰੋਟੈਸਟ ਆ, ਕੀ ਉਹਨਾਂ ਦੀ ਨੀਡ ਆ, ਕੀ ਉਹਨਾਂ ਦੀਆਂ ਮੰਗਾਂ ਨੇ, ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਜਲਦੀ ਦੱਸਾਂਗਾ। ਸੋ ਰੱਬ ਦਾ ਵਾਸਤਾ, ਜੀਓ ਔਰ ਜੀਨੇ ਦੋ। ਸਤਿ ਸ਼੍ਰੀ ਅਕਾਲ।